ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਸਵਾਗਤ ਹੈ। ਇਹ ਅੱਜ ਅਸੀਂ ਬਣਾਈ ਹੈ ਮਿਆਨੀ ਵਾਲੀ ਸਟ੍ਰੇਟ ਸਲਵਾਰ। ਜਿਵੇਂ ਕਿ ਥੋੜ੍ਹੇ ਜਿਹੇ ਹੈਵੀ ਸਾਈਜ਼ ਦੇ ਲਈ, ਪਰ ਉਹ ਸਟ੍ਰੇਟ ਸਲਵਾਰ ਪਾਣੀ ਚਾਹੁੰਦੇ ਆ, ਪਰ ਉਹਨਾਂ ਵਾਸਤੇ ਇਹ ਇੱਕ ਮਿਆਨੀ ਵਾਲੀ ਸਲਵਾਰ ਤਿਆਰ ਕੀਤੀ ਅਸੀਂ। ਤੇ ਆਓ ਅਸੀਂ ਇਹਦੀ ਕਟਿੰਗ ਦੱਸੀਏ। ਸਭ ਤੋਂ ਪਹਿਲਾਂ ਤੁਸੀਂ ਜਿਵੇਂ Straight salwar cutting ਕਰਦੇ ਆ, ਉਵੇਂ ਹੀ ਇਹਨੂੰ ਫੋਰ ਫੋਲਡ ਕਰਕੇ ਕੱਪੜੇ ਨੂੰ ਵਿਛਾ ਲੈਣਾ ਆ ਔਰ ਉੱਪਰ ਇੱਕ ਨਿਸ਼ਾਨ ਲਗਾ ਕੇ ਜੋ ਵੀ ਕਾਣ ਜਾਂ ਕੋਈ ਐਕਸਟਰਾ ਕੱਪੜਾ ਹੈਗਾ ਉਹਨੂੰ ਕੱਢ ਲੈਣਾ ਆ ਔਰ ਉਸ ਨਿਸ਼ਾਨ ਤੋਂ ਹੀ ਮਾਰਕਿੰਗ ਕਰਨੀ ਆ। ਹਮੇਸ਼ਾ ਸਭ ਤੋਂ ਪਹਿਲਾਂ ਕਾਣ ਜ਼ਰੂਰ ਕੱਢ ਲੈਣੀ ਹੁੰਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅਸੀਂ ਕਟਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਕੀ ਦੇਖਾਂਗੇ? ਸਲਵਾਰ ਦੀ ਲੰਬਾਈ। ਸਲਵਾਰ ਦੀ ਲੰਬਾਈ ਹੈਗੀ ਹੈ ਸਾਡੀ ਸਾਢੇ ਪੈਂਤੀ ਇੰਚ ਔਰ ਮੋਹਰੀ ਅਸੀਂ ਰੱਖਣੀ ਹੈਗੀ ਆ ਸਾਢੇ ਸੱਤ ਇੰਚ, ਠੀਕ ਹੈ ਜੀ। ਹੁਣ ਕੀ ਕਰਨਾ ਆ ਤੁਸੀਂ, ਸਭ ਤੋਂ ਪਹਿਲਾਂ ਲੰਬਾਈ ਲਗਾਉਣ ਦੇ ਲਈ ਉੱਪਰ ਪੰਜ ਇੰਚ ਬੈਲਟ ਦਾ ਐਕਸਟਰਾ ਕੱਢ ਕੇ ਪੰਜ ਇੰਚ ਬੈਲਟ ਤਿਆਰ ਰੱਖਣੀ ਹੈ। ਉਸ ਤੋਂ ਬਾਅਦ ਜਿੰਨੀ ਸਲਵਾਰ ਦੀ ਲੈਂਥ ਆ ਉਹਦੇ ਵਿੱਚ ਇੱਕ ਇੰਚ ਪਲੱਸ ਕਰ ਲੈਣਾ। ਅਸੀਂ ਲਗਾਉਣਾ ਸਾਢੇ ਛੱਤੀ ਇੰਚ। ਸਾਢੇ ਛੱਤੀ ਇੰਚ ਦੀ ਮਾਰਕ ਕਰਨ ਤੋਂ ਬਾਅਦ ਅਸੀਂ ਇੱਥੇ ਇੱਕ ਸਕੇਲ ਨਾਲ ਸਿੱਧੀ ਲਾਈਨ ਡਰਾ ਕਰ ਲੈਣੀ ਹੈ। ਲਾਈਨ ਡਰਾ ਕਰਨ ਤੋਂ ਬਾਅਦ ਅਸੀਂ ਲਗਾਉਣਾ ਹੈ ਮੋਰੀ ਦਾ ਨਿਸ਼ਾਨ। ਮੋਰੀ ਹੈਗੀ ਹੈ ਸਾਢੇ ਸੱਤ ਇੰਚ ਔਰ ਦੋ ਜਾਂ ਡੇਢ ਇੰਚ ਤੁਸੀਂ ਐਕਸਟਰਾ ਲੈਣਾ, ਮੈਂ ਇੱਥੇ ਦੋ ਇੰਚ ਲਿਆ ਆ। ਹੁਣ ਇੱਥੋਂ ਕਿਉਂਕਿ ਅਸੀਂ ਮਿਆਨੀ ਪਾਣੀ ਹੈ, ਇਸ ਲਈ ਇੱਥੇ ਆਸਣ ਨਹੀਂ ਰੱਖਣਾ। ਅਸੀਂ ਮਿਆਨੀ ਵਾਸਤੇ ਜੋ ਲੈਂਥ ਰੱਖਣੀ ਆ ਉਹ ਰੱਖਣੀ ਆ, ਉਹ ਕਿੰਨੀ ਰੱਖਣੀ ਆ? ਉਹ ਰੱਖਣੀ ਅਸੀਂ ਸਤਾਰਾਂ ਇੰਚ। ਅਗਰ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਕਿੰਨੀ ਰੱਖਣੀ ਆ, ਤੁਹਾਡੀ ਜਿੰਨੀ ਸਲਵਾਰ ਦੀ ਲੈਂਥ ਹੈਗੀ ਆ ਰੱਖੀ ਤੁਸੀਂ ਕਟਿੰਗ ਦੇ ਵਾਸਤੇ, ਉਹਦਾ ਹਾਫ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਇੱਥੇ ਰੱਖਿਆ ਆ ਸਤਾਰਾਂ ਇੰਚ ਕਿਉਂਕਿ ਇੱਥੇ ਪੈਣੀ ਆ ਮਿਆਨੀ। ਔਰ ਇਸ ਨਿਸ਼ਾਨ ਨੂੰ ਪੌਂਚੇ ਦੇ ਨਿਸ਼ਾਨ ਨਾਲ ਅਸੀਂ ਮਿਲਾ ਕੇ ਇੱਕ ਲਾਈਨ ਡਰਾ ਕਰ ਦੇਣੀ ਆ ਬਿਲਕੁਲ ਸਿੱਧੀ, ਔਰ ਇਸ ਨਿਸ਼ਾਨ ਦੇ ਉੱਤੇ ਅਸੀਂ ਕਟਿੰਗ ਕਰ ਦੇਣੀ ਆ। ਬਹੁਤ ਹੀ ਈਜ਼ੀ ਤਰੀਕਾ ਹੈ ਮਿਆਨੀ ਵਾਲੀ Straight salwar cutting ਕਰਨ ਦਾ। ਔਰ ਜੋ ਭੈਣਾਂ ਥੋੜ੍ਹਾ ਹੈਵੀ ਸਾਈਜ਼ ਦੇ ਵਿੱਚ ਹੈ ਔਰ ਸਟ੍ਰੇਟ ਸਲਵਾਰਾਂ ਪਾਉਣੀਆਂ ਚਾਹੁੰਦੀਆਂ, ਉਹਨਾਂ ਦੇ ਲਈ ਸਭ ਤੋਂ ਬੈਸਟ ਹੈ, ਕਿਉਂਕਿ ਟਰੈਂਡ ਦੇ ਹਿਸਾਬ ਨਾਲ ਸਟ੍ਰੇਟ ਸਲਵਾਰ ਵੀ ਪੈ ਜਾਏਗੀ ਔਰ ਨਾਲ ਉਹਨਾਂ ਨੂੰ ਜ਼ਿਆਦਾ, ਕਿਉਂਕਿ ਜੋ ਨੋਰਮਲ ਸਟ੍ਰੇਟ ਸਲਵਾਰ ਹੈ ਉਹ ਉਹਨਾਂ ਨੂੰ ਥੋੜ੍ਹੀ ਟਾਈਟ ਲੱਗਦੀ ਹੈ। ਹੁਣ ਅਸੀਂ ਇਹ ਉੱਪਰੋਂ ਜੋ ਨਿਸ਼ਾਨ ਲਗਾਇਆ ਸੀ ਉਹਨੂੰ ਵੀ ਕਟਿੰਗ ਕਰ ਲੈਣਾ ਆ, ਠੀਕ ਹੈ ਜੀ। ਹੁਣ ਜੋ ਐਕਸਟਰਾ ਕੱਪੜਾ ਬਚਿਆ ਆ ਉਹਦੀ ਅਸੀਂ ਪਾਵਾਂਗੇ ਮਿਆਨੀ। ਇਹ ਜੋ ਫੋਰ ਫੋਲਡ ਕੱਪੜਾ ਸੀ ਇਹਦੇ ਉੱਤੇ ਸਾਨੂੰ ਫੋਰ ਫੋਲਡ ਹੀ ਕੱਪੜਾ ਚਾਹੀਦਾ ਆ ਮਿਆਨੀ ਪਾਉਣ ਵਾਸਤੇ। ਇਹਨੂੰ ਜੋ ਤਿਕੋਣੀ ਸਾਈਡ ਆ ਉਹ ਹੇਠਾਂ ਨੂੰ ਰੱਖ ਕੇ ਕੱਪੜੇ ਨੂੰ ਸੈੱਟ ਕਰ ਲੈਣਾ ਆ ਪਹਿਲਾਂ।
ਬਹੁਤ ਹੀ ਚੰਗੀ ਤਰ੍ਹਾਂ, ਤਾਂ ਕਿ ਵਿੱਚ ਕੋਈ ਵਲ ਵਿੰਗ ਨਾ ਰਹੇ। ਮੈਂ ਇੱਥੇ ਕੱਪੜੇ ਨੂੰ ਬਿਲਕੁਲ ਪ੍ਰੋਪਰ ਸੈੱਟ ਕਰਕੇ ਰੱਖ ਲਿਆ ਆ। ਇਹ ਚਾਰ ਤਹਿਾਂ ਮਿਆਨੀ ਵਾਸਤੇ ਕੱਪੜੇ ਦੀਆਂ ਨੇ ਔਰ ਚਾਰ ਹੀ ਥੱਲੇ ਸਲਵਾਰ ਦੀਆਂ ਨੇ। ਇਹਨਾਂ ਨੂੰ ਇੱਕ ਦੂਜੇ ਦੇ ਉੱਪਰ ਜਿੰਨਾ ਤੁਸੀਂ ਮਾਰਜਨ ਸਿਲਾਈ ਦੇ ਵਿੱਚ ਦੇਣਾ ਚਾਹੁੰਦੇ ਆ, ਉਨਾ ਹੀ ਮਾਰਜਨ ਰੱਖ ਕੇ ਅੱਧਾ ਇੰਚ ਉੱਪਰ ਨੂੰ ਵਧਾ ਕੇ ਅਸੀਂ ਕੱਪੜੇ ਨੂੰ ਰੱਖ ਲੈਣਾ ਆ। ਇਹ ਜੋ ਤਿਕੋਣਾ ਹਿੱਸਾ ਥੋੜ੍ਹਾ ਜਿਹਾ ਤੁਸੀਂ ਵੱਧ ਰੱਖ ਸਕਦੇ ਹੋ, ਕਿਉਂਕਿ ਇਹ ਕਟਿੰਗ ਹੋ ਜਾਏਗਾ। ਇੱਥੋਂ ਅਸੀਂ ਇੱਕ ਸਿੱਧੀ ਲਾਈਨ ਡਰਾਅ ਕਰਾਂਗੇ ਔਰ ਇਸ ਲਾਈਨ ਤੋਂ ਅਸੀਂ ਨੀਚੇ ਨੂੰ ਦੇਖਣਾ ਹੈ ਆਸਣ। ਜਿੰਨਾ ਵੀ ਆਸਣ ਤੁਸੀਂ ਰੱਖਣਾ ਚਾਹੁੰਦੇ ਹੋ, ਮੈਂ ਇੱਥੇ ਸਾਢੇ ਦਸ ਲੈਣਾ ਆ, ਮੇਰਾ ਸਾਢੇ ਦਸ ਇੱਥੇ ਨਿਸ਼ਾਨ ਆ ਰਿਹਾ ਆ। ਤਾਂ ਇੱਥੇ ਇੱਕ ਸਿੱਧੀ ਲਾਈਨ ਡਰਾਅ ਕਰਾਂਗੇ ਆਸਣ ਵਾਸਤੇ ਔਰ ਇਸ ਨਿਸ਼ਾਨ ਤੋਂ ਜੋ ਕੁੰਦਿਆਂ ਦੀ ਕਟਾਈ ਅਸੀਂ ਪਹਿਲਾਂ ਪਾਈ ਸੀ, ਉਹਦੇ ਨਾਲ ਇਹਨੂੰ ਮਿਲਾ ਦੇਣਾ ਆ। ਮਿਲਾਉਣ ਤੋਂ ਬਾਅਦ ਜੋ ਐਕਸਟਰਾ ਫੈਬਰਿਕ ਹੈਗਾ ਆ, ਉਹਨੂੰ ਕਟਿੰਗ ਕਰ ਲੈਣਾ ਆ। ਅਗਰ ਤੁਹਾਨੂੰ ਇਹ ਮਿਆਨੀ ਵਾਲੀ ਸਲਵਾਰ ਦੀ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਇਸ ਨਿਸ਼ਾਨ 'ਤੇ ਵੀ ਅਸੀਂ ਕਟਿੰਗ ਕਰਕੇ ਉੱਪਰੋਂ ਵੀ ਬਿਲਕੁਲ ਸਿੱਧਾ ਕਟਿੰਗ ਕਰ ਲੈਣਾ ਆ। ਇਹ ਹੋ ਗਈ ਸਾਡੀ ਮਿਆਨੀ ਵਾਲੀ ਸਲਵਾਰ। ਬਹੁਤ ਹੀ ਆਸਾਨ ਤਰੀਕਾ ਹੈ। ਇਸ ਤੋਂ ਬਾਅਦ ਅਸੀਂ ਜੋ Straight salwar ਦੇ ਵਿੱਚ ਮੇਨ ਪੁਆਇੰਟ ਕਟਿੰਗ ਕਰਦੇ ਹਾਂ, ਪੌਂਚਾ ਤਾਂ ਕਿ ਸਾਡੇ ਪੈਰਾਂ 'ਤੇ ਡਿੱਗੇ ਨਾ, ਉਸ ਦੇ ਵਾਸਤੇ ਅਸੀਂ ਕੀ ਕਰਨਾ ਆ, ਸਾਂਝੀ ਸਾਈਡ ਤੋਂ ਛੇ ਇੰਚ ਦਾ ਇੱਕ ਨਿਸ਼ਾਨ ਲਗਾਉਣਾ ਆ, ਕਿਉਂਕਿ ਨਾਰਮਲੀ ਛੇ ਸਾਢੇ ਛੇ ਦੇ ਹੁੰਦੇ ਆ। ਸਾਂਝੀ ਸਾਈਡ ਤੋਂ ਲਗਾ ਕੇ ਕਰੀਜ ਵਾਲੀ ਸਾਈਡ ਹੇਠਾਂ ਨੂੰ ਅਸੀਂ ਡੇਢ ਇੰਚ ਦੀ ਮਾਰਕਿੰਗ ਕਰਨੀ ਹੈ। ਡੇਢ ਇੰਚ ਤੋਂ ਡਾਊਨ ਅਸੀਂ ਮਿਲਾ ਲੈਣਾ ਆ ਔਰ ਮਿਲਾਉਣ ਤੋਂ ਬਾਅਦ ਇਸ ਨਿਸ਼ਾਨ 'ਤੇ ਅਸੀਂ ਕਰ ਲੈਣੀ ਹੈ ਕਟਿੰਗ। ਇਹਦੇ ਨਾਲ ਜਿਹੜੀ ਸਲਵਾਰ ਹੈ ਉਹ ਖੜਵੀਂ ਰਹਿੰਦੀ ਹੈ, ਬਹੁਤ ਹੀ ਪਿਆਰੀ ਬਣਦੀ ਹੈ ਇਹ ਵਾਲੀ ਸਲਵਾਰ। ਇਹ ਹੋ ਗਈ ਸਾਡੀ Straight salwar ਮਿਆਨੀ ਵਾਲੀ ਦੀ ਕਟਿੰਗ। ਇਹਨਾਂ ਚਾਰਾਂ ਨਿਸ਼ਾਨਾਂ ਕੱਪੜਿਆਂ ਨੂੰ ਅਸੀਂ ਇੱਥੋਂ ਜੋੜ ਲੈਣਾ ਆ ਔਰ ਉਸ ਤੋਂ ਬਾਅਦ ਫਿਰ ਆਸਣ ਜੋੜ ਕੇ ਅਸੀਂ ਪੌਂਚੇ ਬਣਾ ਕੇ ਇਹਦੀ ਸਟਿਚਿੰਗ ਹੋ ਜਾਣੀ ਹੈ। ਹੁਣ ਅਸੀਂ ਜੋ ਐਕਸਟਰਾ ਫੈਬਰਿਕ ਹੈਗਾ ਉਹਦੇ ਵਿੱਚੋਂ ਕੱਟਣੀ ਹੈ ਬੈਲਟ। ਬੈਲਟ ਕੱਟਣ ਦੇ ਲਈ ਪਹਿਲਾਂ ਅਸੀਂ ਜੋ ਐਕਸਟਰਾ ਫੈਬਰਿਕ ਹੈਗਾ ਹੈ ਉਹਨੂੰ ਕਟਿੰਗ ਕਰ ਲੈਣਾ ਆ ਸਕੇਲ ਦੇ ਨਾਲ ਨਿਸ਼ਾਨ ਲਗਾ ਕੇ, ਤਾਂ ਕਿ ਜੋ ਐਕਸਟਰਾ ਫੈਬਰਿਕ ਹੈਗਾ ਉਹਦੀ ਕਾਣ ਹੈ ਉਹ ਸਾਰੀ ਨਿਕਲ ਜਾਵੇ। ਜਿੰਨੀ ਤੁਸੀਂ ਬੈਲਟ ਰੱਖਣੀ ਆ, ਪੰਜ ਇੰਚ ਤਿਆਰ ਹੈ ਤਾਂ ਤੁਸੀਂ ਸੱਤ ਇੰਚ ਵੀ ਰੱਖ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਕਿ ਸਾਡੇ ਕੋਲੋਂ ਨੇਫਾ ਜ਼ਿਆਦਾ ਭੰਨ ਹੁੰਦਾ ਹੈ, ਚੌੜਾ ਭੰਨਣਾ ਆ, ਤਾਂ ਤੁਸੀਂ ਅੱਠ ਇੰਚ ਦੀ ਵੀ ਕਟਿੰਗ ਕਰ ਸਕਦੇ ਹੋ। ਠੀਕ ਹੈ ਜੀ, ਮੈਂ ਇੱਥੇ ਅੱਠ ਇੰਚ ਦੀ ਕਟਿੰਗ ਕਰੂੰਗੀ। ਇੱਥੋਂ ਅਸੀਂ ਨਿਸ਼ਾਨ ਤੋਂ ਅੱਠ ਇੰਚ ਦਾ ਮਾਰਕ ਲਗਾਵਾਂਗੇ। ਸਾਰਾ ਨਿਸ਼ਾਨ ਅੱਠ ਇੰਚ ਦਾ ਲਗਾ ਕੇ ਅੱਠ ਅੱਠ ਇੰਚ ਦੀ ਮਾਰਕਿੰਗ ਕਰ ਲੈਣੀ ਹੈ ਔਰ ਸਲਵਾਰ ਦੀ ਜੋ ਬੈਲਟ ਹੈਗੀ ਆ ਉਹ ਦੇਖ ਲੈਣੀ ਅਸੀਂ ਕਿ ਕਿੰਨੀ ਆ। ਜਿੰਨੀ ਬੈਲਟ ਤਿਆਰ ਹੋਵੇ ਉਸ ਤੋਂ ਇੱਕ ਇੰਚ ਐਕਸਟਰਾ ਅਸੀਂ ਲੈ ਲੈਣਾ ਹੈ, ਕਿਉਂਕਿ ਹਾਫ ਹਾਫ ਇੰਚ ਦੋਨੋਂ ਸਾਈਡ ਸਿਲਾਈ ਦੇ ਵਿੱਚ ਆਏਗਾ। ਮੇਰੀ ਪੱਚੀ ਇੰਚ ਦੀ ਬੈਲਟ ਹੈ ਔਰ ਮੈਂ ਇੱਥੇ ਛੱਬੀ ਇੰਚ ਦੀ ਕਟਿੰਗ ਕਰ ਰਹੀ ਹਾਂ। ਪਹਿਲਾਂ ਅਸੀਂ ਜੋ ਐਕਸਟਰਾ ਮਾਰਜਨ ਫੈਬਰਿਕ ਕੱਢਣ ਦੇ ਲਈ ਅਸੀਂ ਨਿਸ਼ਾਨ ਲਗਾਇਆ ਸੀ, ਉਹਦੇ ਉੱਤੇ ਅਸੀਂ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਜੋ ਅਸੀਂ ਨਿਸ਼ਾਨ ਲਗਾਏ ਨੇ, ਉਹਨਾਂ ਨਿਸ਼ਾਨਾਂ ਦੇ ਉੱਤੇ ਉੱਤੇ ਅਸੀਂ ਇਹਦੀ ਪ੍ਰੋਪਰ ਕਟਿੰਗ ਕਰ ਲੈਣੀ ਹੈ। ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਹੋ ਗਈ ਸਾਡੀ ਬੈਲਟ ਦੀ ਕਟਿੰਗ ਔਰ ਇਹ ਹੋ ਗਈ ਸਾਡੀ ਸਲਵਾਰ। Thank you for watching Kaur Boutique channel.